ਲੁਧਿਆਣਾ ਵਾਸੀਆਂ ਵਾਸਤੇ ਇੱਕ ਖੁਸ਼ਖਬਰੀ ਆ ਵੀ ਮੈਂ ਇੱਕ ਡਾਇਲਿਸਿਸ ਸੈਂਟਰ ਵਿੱਚ ਖੜਾ, ਨਾ ਤਾਂ ਇੱਥੇ ਮੈਨੂੰ ਕੋਈ ਕਾਊਂਟਰ ਨਜ਼ਰ ਆਇਆ, ਨਾ ਕੈਸ਼ ਕਾਊਂਟਰ ਨਜ਼ਰ ਆਇਆ, ਨਾ ਡੋਨੇਸ਼ਨ ਬਾਕਸ ਨਜ਼ਰ ਆਇਆ, ਤੇ ਇੱਥੇ ਵੀਹ ਤੋਂ ਵੱਧ ਡਾਇਲਿਸਿਸ ਦੀਆਂ ਮਸ਼ੀਨਸ ਨੇ ਜਿਹੜੀਆਂ ਫ੍ਰੀ ਦੇ ਵਿੱਚ ਚੱਲ ਰਹੀਆਂ। ਤੁਹਾਡਾ ਉਪਰਾਲਾ ਬਹੁਤ ਵੱਡਾ, ਤੁਸੀਂ ਕਿੰਨੇ ਕਿੰਨੀ ਦੇਰ ਦੀ ਪਲੈਨਿੰਗਸ ਕੀਤੀਆਂ ਹੋਣਗੀਆਂ। ਤੁਸੀਂ ਇੱਥੇ ਇੱਕ ਇੱਕ ਮਸ਼ੀਨ ਜਿਹੜੀ ਹੈ, ਇਹ ਮਸ਼ੀਨ ਹੀ ਲੱਖਾਂ ਦੀ ਮਸ਼ੀਨ ਆ, ਕਰੋੜਾਂ ਦੀ ਇੱਕ ਇੱਕ ਮਸ਼ੀਨ ਆ ਜਿਹੜੀਆਂ ਇੱਥੇ ਮਸ਼ੀਨਸ ਲੱਗੀਆਂ ਹੋਈਆਂ।
ਇੰਡੀਆ ਦਾ ਪਹਿਲਾ, ਨਾਰਥ ਇੰਡੀਆ ਦਾ ਸਭ ਤੋਂ ਵੱਡਾ ਜਿਹੜਾ ਡਾਇਲਸਿਸ ਸੈਂਟਰ ਹੈ, ਇੱਥੇ ਕੋਈ ਕੈਸ਼ ਕਾਊਂਟਰ ਨਹੀਂ ਹੈ। ਇਹ ਜਿਹੜਾ ਸਹਿਯੋਗ ਹੈ, ਅੱਜ ਤੋਂ ਚਾਰ ਸਾਲ ਪਹਿਲਾਂ ਜਿਹੜੇ ਸਾਡੇ ਮੈਂਬਰ ਸਾਹਿਬਾਨ ਨੇ, ਉਹਨਾਂ ਦੇ ਉਪਰਾਲੇ ਨਾਲ ਜਦੋਂ ਲੋਕਡਾਊਨ ਲੱਗਿਆ ਸੀਗਾ, ਲੋਕੀ ਤਿਲ ਤਿਲ ਮਰ ਰਹੇ ਸੀ, ਉਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਸੀ। ਰਾਸ਼ਨ ਦੀ, ਦਵਾਈਆਂ ਦੀ ਸੇਵਾ ਤੋਂ ਅਸੀਂ ਸ਼ੁਰੂ ਕੀਤਾ ਸੀ। ਜਿੱਥੇ ਅਸੀਂ ਮੈਡੀਕਲ ਦੀ ਸੁਵਿਧਾ ਦੇ ਰਹੇ ਨੇ, ਉੱਥੇ ਅਸੀਂ ਐਜੂਕੇਸ਼ਨ ਦੀ ਸੁਵਿਧਾ ਦੇ ਰਹੇ। ਇੱਕ ਸੌ ਪੱਚੀ ਬੱਚਾ ਜਿਹੜਾ ਕਿ ਸਾਡਾ ਪੜ੍ਹ ਰਿਹਾ, ਤੀਹ ਪੈਂਤੀ ਬੱਚੇ ਡਿਗਰੀਆਂ ਕਰ ਰਹੇ, ਸੀ ਏ ਕਰ ਰਹੇ, ਇੱਕ ਬੱਚੀ ਆਈ ਪੀ ਐਸ ਦੀ ਐਗਜ਼ਾਮ ਦੇ ਰਹੀ ਹੈ ਔਰ ਇੱਕ ਬੱਚੀ ਜਿਹੜੀ ਹੈਗੀ ਹੈ ਉਹ ਡਾਕਟਰੀ ਦੀ ਦੇ ਰਹੀ ਹੈ। ਸੈਕਿੰਡ ਜਿਹੜਾ ਲੋਕਡਾਊਨ ਸੀ, ਤਿਲ ਤਿਲ ਮਰ ਰਹੇ ਸੀ ਆਕਸੀਜਨਾਂ ਨਾਲ। ਅਸੀਂ ਇੱਕ ਪੰਜਾਬ ਦੀ ਪਹਿਲੀ ਇੱਕ ਐਨ ਜੀ ਓ ਇਹੋ ਜਿਹੀ ਸੀ ਜਿਹਦੇ ਕੋਲ ਪੰਤਾਲੀ ਆਕਸੀਜਨ ਸਿਲੰਡਰ ਤੇ ਫੋਰਟੀਆਂ ਜਿਹੜੀ ਆਕਸੀਜਨ ਮਸ਼ੀਨਾਂ ਜਿਹੜੀਆਂ ਸੀ।
ਲੋਕਾਂ ਦੀਆਂ ਜ਼ਮੀਨਾਂ ਵਿਕ ਜਾਂਦੀਆਂ। ਮੈਂ ਕਈ ਪਿੰਡਾਂ 'ਚ ਗਿਆ, ਮੈਂ ਦੇਖਿਆ ਵੀ ਕਈਆਂ ਕੋਲ ਵੀਹ ਵੀਹ ਕਿੱਲੇ ਜ਼ਮੀਨ ਸੀ, ਡਾਇਲਿਸਿਸ ਦੇ ਕਰਕੇ ਸਾਰੀ ਦੀ ਸਾਰੀ ਜਿਹੜੀ ਹੈ ਕਿਸੇ ਦੀ ਗਹਿਣੇ ਚੜ੍ਹ ਗਈ, ਕਿਸੇ ਦੀ ਵਿਕ ਗਈ। ਇਹ ਇੰਨੀ ਖਤਰਨਾਕ ਬਿਮਾਰੀ।
ਸਾਡਾ ਇੱਕ ਡਾਇਲਸਿਸ ਵਾਲਾ ਪੇਸ਼ੈਂਟ ਸੀਗਾ, ਉਹ ਆਈ ਨਹੀਂ, ਉਹਦੀ ਫੈਕਟਰੀ ਵਿਕ ਗਈ ਇਸ ਚੀਜ਼ 'ਚ। ਅੱਜ ਉਹਦੀ ਵਿਚਾਰੇ ਨੇ ਫੈਕਟਰੀ ਵਿਕੀ, ਰਜਿਸਟਰੀ ਕਰਾਉਣ ਗਿਆ ਤੇ ਇਹ ਹਾਲ ਹੈ। ਡਾਇਲਸਿਸ ਭਾਵੇਂ ਜਿਹੜੇ ਮਰਜ਼ੀ ਹਸਪਤਾਲ 'ਚ ਮਰੀਜ਼ ਕਰਾਵੇ, ਫ੍ਰੀ ਹੋਣੀ ਚਾਹੀਦੀ। ਮੇਰੀ ਸਿਹਤ ਹੋਰ ਮਹੀਨੇ, ਦੋ ਮਹੀਨੇ, ਚਾਰ ਮਹੀਨੇ ਨੂੰ ਠੀਕ ਹੋ ਗਈ, ਮੈਂ ਇੱਕ ਉਪਰਾਲਾ ਕਰਾਂਗਾ, ਲੁਧਿਆਣੇ ਨੂੰ ਇੱਕ ਸੌ ਬੈੱਡ ਦਾ ਹਸਪਤਾਲ ਇਹੋ ਜਿਹਾ ਫ੍ਰੀ ਦਈਏ ਜਿਹੜਾ ਕਿ ਬੰਦਾ ਆਵੇ, ਉਹਦਾ ਕੋਈ ਪੈਸਾ ਨਾ ਲੱਗੇ ਤੇ ਉਹ ਫ੍ਰੀ ਇਲਾਜ ਕਰਾ ਕੇ ਜਾ ਸਕੇ। ਮੈਂ ਕਿਹਾ ਕੋਈ ਵੀ ਬਿਮਾਰੀ ਹੋ, ਉਹਦੇ ਲਈ ਅਸੀਂ ਸਾਰੀ ਧਾਰਮਿਕ ਸੰਸਥਾਵਾਂ ਨੂੰ, ਜਿਹੜੀ ਐਨ ਜੀ ਓ ਚੱਲ ਰਹੀਆਂ ਨੇ, ਜਿਹੜੇ ਬਿਜ਼ਨਸਮੈਨ ਹੈ, ਉਹਨਾਂ ਨੂੰ ਇਕੱਠੇ ਕਰਕੇ ਦੇ ਸਕਦੇ। ਨਹੀਂ ਸਰਕਾਰਾਂ ਦਿੰਦੀਆਂ, ਆਪਾਂ ਦੇ ਸਕਦੇ ਹਾਂ। ਸੋਚ ਨੂੰ ਆਪਾਂ ਨੂੰ ਬਦਲਣੀ ਪੈਣੀ। ਆਪਾਂ ਕਹਿੰਦੇ ਨੇ ਕਿ ਆਪਾਂ ਧਾਰਮਿਕ ਇੰਨਾ ਕੁਝ ਦਾਨ ਦਿੰਦੇ ਨੇ, ਪਰਮਾਤਮਾ ਨੇ, ਮੇਰੇ ਵਾਹਿਗੁਰੂ ਨੇ ਕਿਹਾ, ਕਿਸੇ ਵੀ ਧਰਮ 'ਚ ਇਹ ਨਹੀਂ ਕਿਹਾ ਕਿ ਪਰਮਾਤਮਾ ਕਿ ਮੈਨੂੰ ਕੁਝ ਦੇਵੇ। ਉਹ ਕਹਿੰਦਾ ਮੇਰੇ ਬਣਾਏ ਜਿਹੜੇ ਇਨਸਾਨ ਹੈ, ਜੇ ਤੂੰ ਉਹਦੀ ਸੇਵਾ ਕਰਤੀ, ਮੇਰੀ ਸੇਵਾ। ਦੇਖੋ, ਬਾਬਾ ਨਾਨਕ ਨੇ ਤੇਰਾ ਤੇਰਾ ਕਰਕੇ ਸਾਰਾ ਕੁਝ ਤਾਂ ਕੀਤਾ, ਅਸੀਂ ਕਿੱਥੇ ਕਦੇ ਚੱਲਦੇ ਹਾਂ? ਜਿਹੜਾ ਤੁਸੀਂ ਆ ਕਰਮ ਕਰ ਰਹੇ ਹੋ, ਜਿਹੜਾ ਕਿਸੇ ਲਈ ਸੇਵਾ ਕਰ ਰਹੇ ਹੋ, ਨਾਲ ਹੋ ਜਾਣਾ। ਆਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਮੈਂ ਤੁਹਾਨੂੰ ਆਪਣੀ ਵੀਡੀਓ 'ਚ ਵੀ ਕਹਿਣਾ, ਵੀਡੀਓ ਮੇਰੇ ਲਈ ਨਹੀਂ ਸ਼ੇਅਰ ਕਰਨੀ। ਆਹ ਵੀਡੀਓ ਜੇ ਤੁਸੀਂ ਸ਼ੇਅਰ ਕਰੋਗੇ, ਕਿਸੇ ਨੂੰ ਵੀ ਡਾਇਲਸਿਸ ਵਾਲੇ ਮਰੀਜ਼ ਦੇ ਦੇਖੂਗਾ, ਇੱਥੇ ਆਊਗਾ, ਕਿਹਨੂੰ ਪੁੰਨ ਮਿਲਣਾ? ਜਿਹਨੇ ਆਹ ਪੋਸਟ ਸ਼ੇਅਰ ਕੀਤੀ ਹੋਣੀ।
ਮੈਨੂੰ ਹੁਣ ਢਾਈ ਮਹੀਨੇ ਹੋ ਗਏ ਇੱਥੇ ਆਉਂਦੇ ਨੂੰ, ਕਦੇ ਕੋਈ ਤਕਲੀਫ ਨਹੀਂ। ਟਾਈਮ ਸਿਰ ਆਈਦਾ, ਟਾਈਮ ਸਿਰ ਚਲੇ ਜਾਈਦਾ। ਚਾਰ ਘੰਟੇ ਦਾ ਪੱਕਾ ਡਾਇਲਸ ਕਰਦੇ ਆ ਜੀ। ਹੋਰ ਬਾਹਰੋਂ ਕਰਾਉਂਦੇ ਨੇ, ਕੋਈ ਢਾਈ ਘੰਟੇ ਦਾ ਕਰਦਾ, ਕੋਈ ਦੋ ਘੰਟੇ ਦਾ ਕਰਦਾ ਸੀ। ਉਸ ਦਿਨ ਤੋਂ ਹੀ ਮੇਰੀ ਸਿਹਤ ਕਾਫੀ ਹੱਦ ਤੱਕ ਬਹੁਤ ਜ਼ਿਆਦਾ ਠੀਕ ਆ ਜੀ। ਕਿੱਥੇ ਤਾਂ ਮੈਂ ਤੁਰਨੋਂ ਚਲਿਆ ਗਿਆ ਸੀਗਾ।
ਬਾਹਰੋਂ ਕਰਾਉਂਦੇ ਸੀ, ਕਿੰਨਾ ਕੁ ਖਰਚਾ ਕਰਤਾ ਡਾਇਲਿਸਿਸ ਤੇ, ਕਿੰਨਾ ਕੁ ਪੈਸੇ ਪਹਿਲਾਂ ਲਗਾ ਦਿੱਤੇ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਕਿੰਨਾ ਕੁ ਖਰਚਾ ਕਰਤਾ?
ਮੇਰਾ ਜੀ ਘੱਟ ਤੋਂ ਘੱਟ ਢਾਈ ਲੱਖ ਰੁਪਈਆ ਲੱਗ ਚੁੱਕਿਆ।
ਕਈ ਵਾਰੀ ਅਸੀਂ ਹਸਪਤਾਲਾਂ ਦੇ ਵਿੱਚ ਜਾਂਦੇ ਹਾਂ, ਜਿਹੜਾ ਸਟਾਫ ਹੁੰਦਾ ਉਹ ਸਹੀ ਤਰੀਕੇ ਨਾਲ ਟਰੀਟ ਨਹੀਂ ਕਰਦਾ, ਬੜਾ ਰੂਡਲੀ ਬਿਹੇਵ ਕਰਦਾ। ਇੱਥੇ ਦਾ ਸਟਾਫ ਕਿੱਦਾਂ ਦਾ?
ਮੈਂ ਨੀਚੇ ਤੋਂ ਸੈਕਿੰਡ ਫਲੋਰ ਤੇ ਵੀਲ ਚੇਅਰ ਤੇ ਆਉਣਾ, ਕਦੇ ਫੋਨ ਵੀ ਨਹੀਂ ਕੀਤਾ ਹੈਗਾ। ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇੱਥੇ ਨੀਚੇ ਮਰੀਜ਼ ਆ ਗਏ, ਉਸੇ ਟਾਈਮ ਵੀਲ ਚੇਅਰ ਲੈ ਕੇ ਉੱਪਰ ਪਹੁੰਚ ਜਾਂਦੇ ਨੇ ਸਾਨੂੰ ਲੈ ਕੇ। ਬਾਊ ਜੀ ਉਹਨਾਂ ਦੀ ਬਹੁਤ ਵੱਡੀ ਮਿਹਰਬਾਨੀ ਆ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਜੀ ਤੇ ਸਾਡੇ ਵਰਗਿਆਂ ਨੂੰ ਜਾਂ ਜੀਵਨ ਦਾਨ।